ਮੇਰਾ ਨਾਮ ਪਰਮਦੀਪ ਸਿੰਘ ਸਾਬਕਾ ਫੌਜੀ ਫਰਗਾ ਚੂੜੀਆਂ ਵਾਰਡ ਨੰਬਰ 1 ਹਵੇਲੀਆਂ ਮੈਂ ਫੌਜ ਤੋਂ ਬਾਅਦ ਆਪਣਾ ਦੁਕਾਨ ਦੇ ਨਾਲ ਪ੍ਰਾਪਰਟੀ ਡੀਵੈਲਪਰ ਦਾ ਕੰਮ ਕਰਨਾ ਢੀ ਲਗਾ ਤੇ ਮੈਂ ਕਿਸੇ ਨੂੰ ਮਕਾਨ ਦਿਖਾਉਣ ਦੇ ਬਹਾਨੇ ਵੈਸੇ ਬਸ ਚੱਕਰ ਘਾਇਆ ਸੀ ਆਪਣੇ ਕਸਟਮਰ ਨੂੰ ਮਿਲਣ ਵਾਸਤੇ ਤੋਂ ਮੈਂ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਰਮਾਲ ਪੁੱਠਾ ਪਿਆ ਤੇ ਮੈਂ ਚੁੱਕ ਕੇ ਥੋੜਾ ਖੋਲਿਆ ਮੈਂ ਬੈਠਾ ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੱਕਿਆ ਜਾਂ ਹੋਰ ਸਮਾਨ ਵਿੱਚ ਉਹ ਫਿਰ ਮੈਂ ਲੱਗੇ ਜਾ ਕੇ ਪੁੱਛਿਆ ਤੇ ਕਹਿੰਦੇ ਵੀ ਇਥੋਂ ਮਾਰਾ ਹੋਣੀ ਜੂਸ ਕੇ ਗਈ ਹੈ ਤੁਹਰ ਕਾਫੀ ਬੰਦੇ ਐਡਵਾਈਸ ਦੇਣ ਲੱਗੇ ਫਿਰ ਮੈਂ ਵੀ ਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਕਿੰਤੂ ਪ੍ਰੋਸਟਰ ਵਿਗਾਰ। ਤੋਂ ਫਿਰ ਮੈਂ ਆਪਣੇ ਮਾਮਦੇ ਨਾਲ ਸ਼ੇਧ ਲਾ ਕੇ ਤੇ ਮੈਂ ਵੀ ਮਾਮਦੇ ਦਾ ਪੈਸਾ ਕਿਹਦਾ ਫਿਰ ਸੋਨੀ ਸਾਹਿਬ ਕੋਲ ਆਇਆ ਫਿਰ ਦਾ ਉਹਨੂੰ ਪੈਸੇ ਮੋੜ ਮਿਲੀ ਆ ਤੇ ਇਹਦਾ ਆਪਣਾ ਫਿਰ ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਨੌਲੇਜ ਸੀ ਤੇ ਉਹ ਫੋਨ ਵਗੈਰਾ ਕਰਕੇ ਤੇ ਆਪਾਂ ਨੇ ਵੀਡੀਓ ਤੇ ਚਾਰ ਕਰਕੇ ਤੁਹਾਨੂੰ ਜਿਹਨਾਂ ਦੇ ਪੈਸੇ ਤੁਹਾਨੂੰ ਕੋ ਪਹੁੰਚਾਉਣਾ ਕੀਤਾ ਆ। ਪ੍ਰਮਾਤਮਾ ਦੀ ਬੜੀ ਕਿਰਪਾ ਜੇ ਜੋ ਮੰਗੇ ਠਾਕੁਰ ਤੇ ਸੋਈ ਸੋਈ ਦੇਵੇ। ਜੋ ਮਾਲਕ ਨੇ ਦਿੱਤਾ ਮੇਰੀ ਆਸ ਉਹ ਨਹੀਂ ਜਿੱ ਤੱਕ ਮੈਂ ਨੂੰ ਮਾਲਕ ਨੇ ਬਿਠਾਇਆ ਚਾਹੇ ਮੇਰਾ ਬੜੀ ਕਿਰਪਾ ਗੁਰੂ ਰਾਮਦਾਸ ਜੀ ਮੈਂ ਸਾਰਿਆਂ ਨੂੰ ਕਹਾਂਗਾ ਕਿ ਜੋ ਵੀ ਮੰਗਣਾ ਆਪਣੇ ਈਸ਼ਟ ਕੋ ਮੰਗੋ ਜਿੰਨੂੰ ਮੰਗੋ ਦਿਲੋਂ ਮੰਗੋ ਈਸ਼ਟ ਕੋ ਮੰਗੋ ਜਿੰਨੂੰ ਮੰਨਦੇ ਤੈਹੇ ਦਿਲੋਂ ਮੰਨੋ ਤੇ ਉਸ ਨੂੰ ਵਾ ਮੰਗੋ ਤੁਹਾਨੂੰ ਮਿਲੇਗਾ 100% ਮਿਲੇਗਾ ਪਰ ਕਿਸੇ ਦਾ ਕੁਝ ਵੀ ਗੱਡੀ ਆ ਸਾਧਨਿਆ ਪੈਹਾ ਵਾ ਘੜੀ ਆ ਮੋਬਾਈਲ ਆ ਉਸ ਨੂੰ ਪਚਾਉਣਾ ਕਰੋ ਕਿਉਂਕਿ ਅਗਲੇ ਨੇ ਪਤਾ ਨਹੀਂ ਕਿਸ ਤਰ੍ਹਾਂ ਤੇ ਮਿਹਨਤ ਤੇ ਕਿੱਦਾਂ ਲਹਿਆ ਹੁਣ ਜੋ ਇਹਨਾਂ ਮਾਤਾ ਜੀ ਨੇ ਮੈਨੂੰ ਦੱਸਿਆ ਵਾ ਕਿ ਇਹਨਾਂ ਦੇ ਬੱਚੇ ਦੀ ਜਿਹੜੀ ਟੀਟਿਕਲ ਹਾਲਤ ਬੜੀ ਖਰਾਬ ਹੈ ਲੱਤ ਤੋਂ ਕਿ ਕੀੜੇ ਤੱਕ ਪਏ ਬੱਚਿਆਂ ਦੇ ਤੋਂ ਇਹਨਾਂ ਨੇ ਉਹਨੂੰ ਦਾਨ ਵਜੋਂ ਕਿਸ ਨੇ ਕੀਤੇ ਆ ਕਿ ਉਹਦੇ ਇਲਾਜ ਕਰਾਉਣ ਵਾਸਤੇ ਉਹ ਕਿਹੜੀ ਰੂਹ ਨੇ ਕਿਸੇ ਦਿਲੋਂ ਹੀ ਦਾਨ ਕੀਤਾ ਹੈਗਾ ਵੀ ਇਹਨਾਂ ਨੂੰ ਬਿਰਤ ਬਣਾਈ ਤੇ ਫਿਰ ਮੈਂ ਸੱਚੀ ਦਿਲੋਂ ਕੀਤੀ ਤੇ ਦਰਗਾਹ ਤੇ ਮਾਲ ਪ੍ਰਵਾਣ ਹੋਇਆ ਜੀ ਤਾਂ ਫਿਰ ਮੈਂ ਸੋਨੀ ਸਾਹਿਬ ਕੋਲ ਆਇਆ ਵੀ ਇਦਾਂ ਕਰਕੇ ਮੈਨੂੰ ਅਮਾਉਂਟ ਮਿਲੀ ਆ ਤੇ ਇਹਦਾ ਜਿਹੜਾ ਨਿਰਣਾਵ ਕਰੋ ਫਿਰ ਉਹ ਇਹਨਾਂ ਨੇ ਅੱਗੇ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਆ ਤੇ ਮਾਤਾ ਜੀ ਫਿਰ ਅਗੋਂ ਕੰਟੈਕਟ ਹੋਇਆ ਤੇ ਜਿਹੜੇ ਮਾਇਆ ਪੰਚੋਣੀ ਕੀਤੀ ਆਪਾਂ ਨੇ ਮੈਨੂੰ ਪਤਾ ਹੀ ਨਹੀਂ ਮੇਰੇ ਨਾਲ ਗੋਡੇ 'ਚ ਗਿਆ ਪਾਈ ਪਹਿਲਾਂ ਮੈਂ ਹਸਤਾਲ ਗਈ ਸੀ ਜਾ ਕੇ ਦਵਾਈ ਖਾ ਕੇ ਸੌਂ ਗਈ ਨੀ ਮੈਂ ਕਹਿੰਦੇ ਦੋ ਘੰਟੇ ਡੇਢ ਘੰਟੇ ਬਾਅਦ ਮੇਕੇ ਆ ਕੋਲਿਆ ਕੋ ਘਰ ਪਰ ਆਉਣਾ ਆਇਆ ਮੈਂ ਇਸ ਤਰ੍ਹਾਂ ਪਰਸ ਕੋਲਿਆ ਵਿੱਚ ਬੜਵਾਈ ਹੈ ਨਹੀਂ ਐਨੋ ਕਾਕੇ ਨੂੰ ਫੋਨ ਕੀਤਾ ਜਾਂਦਾ ਮੈਨੂੰ ਕੀ ਪਤਾ ਕਿੱਥੇ ਮੈਨੂੰ ਗਾਲਾਂ ਕੱਢਣ ਦਾ ਜਾਂਦਾ ਮੇਰੇ ਦਾਦਾ ਜੀ ਫਿਰ ਉਹਨੇ ਚਰਨ ਬਲਬਟੀ ਨੇ ਦੱਸ ਦਿੱਤਾ ਵੀ ਮੰਮੀ ਇੱਕ ਮੈਸੇਜ ਆਇਆ ਹੈ ਤੇ ਇਹਨਾਂ ਦਾ ਨਾਮ ਲੈ ਕੇ ਨੌ ਮੇਰੀ ਨੇ ਅੰਗੀ ਪੀ ਉੱਤੇ ਦੁਕਾਨ ਤੇ ਚੱਲ ਜਾਈ ਤੇ ਇੱਥੇ ਆ ਗਈ ਸੀ ਹਾਂਜੀ ਮੈਨੂੰ ਤੇ ਇਹ ਵੀ ਨਹੀਂ ਮੈਨੂੰ ਜਿਦ ਤਰ੍ਹਾਂ ਬੰਦਾ ਬੰਦਲ ਜਾਂਦਾ ਕੁਝ ਮੁੰਡੇ ਕਰਕੇ ਟੈਨਸ਼ਨ ਤੇ ਆ ਵੱਡਾ ਬੇਟੇ ਦੀ ਜੱਥ ਹੋ ਗਈ ਆ ਇਹਦਾ ਵੀ جواب ਦੇਤਾ ਸੀ ਡਾਕਟਰਾਂ ਤੇ ੱਟਕੇ ਮਾਰਦੇ ਸੀ ਡਾਕਟਰ ਵੀ ਇਹਨੂੰ ਇੱਥੋਂ ਲੈ ਜਾ ਕਿ ਅਹੀ ਇਹਨੂੰ ਵੇਖਣਾ ਨਹੀਂ ਚਾਹੀਦਾ ਕਿ ਇਹਦਾ ਲੱਤਾਂ ਵਢਾ ਦੇ ਦੋ ਏ ਅਗੀ ਰੇਲਵੇ ਸਟੇਸ਼ਨ ਸ਼ੇਅਰ ਨੰਬਰ ਬਾਅਦ ਪਹਿਲੇ ਕਦਮਾਂ ਦੇ ਲੱਗੇ ਘਰ ਤੇ ਇਹਨਾਂ ਦਾ ਇਹਨਾਂ ਦੀ ਬੇਨਤੀ ਆਪਣੀ ਪ੍ਰਮਾਨ ਕਰਦੀ ਆ ਕਿ ਇਹਨਾਂ ਦਾ ਮੈਂ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦੀ ਇਹਨਾਂ ਨੂੰ ਕੋਈ 10 ਰੁਪਏ ਮੇਰੇ ਡਿੱਗ ਜਾਣ ਉਹ ਵੀ ਨਹੀਂ ਕੋਈ ਦੇ ਸਕਦਾ ਇਹ ਬੜੀ ਧੰਨਵਾਦ ਕਰਨੀ ਜਿਹੜੇ ਮਰੀ ਮਾਇਆ ਮੈਨੂੰ ਵਾਪਸ ਕਿ ਸੋਭਾ ਕਰਾਂ ਕਿਨੇ ਜਿਤਰਾਂ ਭਾਜੀ ਮਖਤਾਰ ਦੀ ਕਰਦੇ ਤੇ ਇਹੋ ਜਿਹੇ ਇਨਸਾਨ ਦੁਨੀਆ ਤੇ ਅਜੇ ਵੀ ਹੈਗੇ ਜੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਹੈ। ਬਣਾਈ ਹੋਈ ਹੈ ਇਹੋ ਜਿਹੇ ਚੰਗੇ ਇਨਸਾਨ ਜਿਹੜੇ ਕਿਸੇ ਦੀ ਅਮਾਨਤ ਦੇ ਵਿੱਚ ਖਿਆਨਤ ਨਹੀਂ ਕਰਦੇ ਉਹ ਵੀ ਦੁਨੀਆ ਦੇ ਉੱਤੇ ਹੈਗੇ ਨੇ ਤੇ ਇਸੇ ਕਰਕੇ ਜਿਹੜੀ ਦੁਨੀਆ ਅਟਲ ਕਾਇਮ ਆ ਗੁਰੂ ਰਾਮਦਾਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਦੇ ਵਿੱਚ ਮਿਹਰ ਪਈ ਤੇ ਇਹਨਾਂ ਦਾ ਹਿਰਦੇ ਪਰਵਰਤਨ ਹੋਇਆ ਇਹ ਗੁਰੂ ਘਰ ਜਾਣ ਵਾਲੇ ਬੰਦੇ ਨੇ ਮੈਂ ਇਹਨਾਂ ਨੂੰ ਬੜੇ ਨਿੱਜੀ ਤੌਰ ਤੇ ਪਰਿਵਾਰਕ ਸਬੰਧ ਨੇ ਇਹਨਾਂ ਨਾਲ ਜਾਣਦਾ ਮਾਂ ਗੁਰੂ ਘਰ ਦੀ ਸੇਵਾ ਕਰਦੇ ਨੇ ਵੇਖੋ ਗੁਰੂ ਰਾਮਦਾਸ ਜੀ ਨੇ ਐਸੀ ਵਿਧ ਬਣਾਈ ਕਿ ਇਹ ਚਾਹੁੰਦੇ ਤੇ ਪੈਸੇ ਆਪਣੇ ਕੋਲ ਰੱਖ ਸਕਦੇ ਸੀ ਪਰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹਨਾਂ ਦੇ ਮਨ ਵਿੱਚ ਮਿਹਰ ਪਈਏ ਮੇਰੇ ਕੋਲ ਆਏ ਨੇ ਮੈਂ ਇਹਨਾਂ ਨੂੰ ਆਖਿਆ ਕਿ ਫੌਜੀ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕੀਤਾ ਅੱਜ ਦੇ ਯੁੱਗ ਦੇ ਵਿੱਚ ਕੋਈ ਕਿਸੇ ਦੇ 5 ਰੁਪਏ ਨਹੀਂ ਮੋੜਦਾ ਇੱਥੋਂ ਤੱਕ ਕਿ ਲੋਕੀ ਗਲੇ ਕੱਟਣ ਤੱਕ ਮਾਇਆ ਵਾਸਤੇ ਤਿਆਰ ਹੋਏ ਪਏ ਪਰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਤੁਸੀਂ ਲਸਾਇਲ ਕੈਂਪ ਕੀਤੀ ਹੈ ਇਹਦੀ ਉਦਾਹਰਣ ਕਿਧਰੇ ਨਹੀਂ ਮਿਲਦੀ ਇਸ ਕਰਕੇ ਮੈਂ ਫੌਜੀ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਅਤੇ ਖਾਸ ਕਰਕੇ ਮੇਰੀ ਭੈਣ ਜਿਹਨੂੰ ਕਿਸੇ ਆਡਾ ਇੱਕ ਮੁਖਤਾਰ ਸਿੰਘ ਆ ਰੇਲਵੇ ਸਟੇਸ਼ਨ ਤੋਂ ਉਹਨਾਂ ਦੇ ਇਹਨਾਂ ਦੇ ਬੱਚੇ ਦੇ ਇਲਾਜ ਵਾਸਤੇ ਇਹਨਾਂ ਦੇ ਬੱਚੇ ਦੀ ਲੱਤ ਦੀ ਹਾਲਤ ਬਹੁਤ ਗੰਭੀਰ ਆ ਗਲੀ ਹੋਈ ਐ ਸੁੰਡੀਆਂ ਪਈਆਂ ਹੋਈਆਂ ਨੇ ਉਹਨਾਂ ਨੇ ਇਹਨਾਂ ਨੂੰ ਉਸ ਦੇ ਇਲਾਜ ਵਾਸਤੇ ਮਦਦ ਕੀਤੀ ਸੀ ਮਾਇਆ ਦੀ ਵੇਖੋ ਪ੍ਰਮਾਤਮਾ ਨੇ ਜਿਸ ਬੰਦੇ ਨੇ ਸੇਵਾ ਕੀਤੀ ਉਹਦੀ ਲਗਨ ਸੀਗੀ ਜਿਸ ਬੰਦੇ ਨੇ ਈਮਾਨਤ ਮਿਲੀ ਉਹਦੀ ਵੀ ਲਗਨ ਸੀ ਤੇ ਤੀਸਰਾ ਸਾਡੇ ਮਨ ਦੇ ਵਿੱਚ ਪ੍ਰਮਾਤਮਾ ਨੇ ਪਤਾ ਨਹੀਂ ਕੀ ਵਾਸਾ ਕੀਤਾ ਅਸੀਂ ਬਿਨਾਂ ਸਮਾਂ ਬਿਰਤ ਕੀਤਾ ਇਹ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰ ਕੀਤਾ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਤੱਕ ਪਹੁੰਚਾ ਦਿੱਤੀ ਜਿਸ ਦਾ ਇਹ ਸਿੱਟਾ ਨਿਕਲਿਆ ਕਿ ਜਿਹਦੀ ਇਮਾਨਦਤ ਸੀ ਉਹਦੇ ਤੱਕ ਪਹੁੰਚ ਗਈ ਹੈ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਬਹੁਤ ਤਗੜੀ ਤਾਕਤ ਆ ਸਾਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਵਾਸਤੇ ਨਾ ਕਿ 네ਗੇਟਿਵ ਸੋਚ ਨੂੰ ਰੱਖ ਕੇ ਇਸ ਕਰਕੇ ਮੈਂ ਫੌਜੀ ਸਾਹਿਬ ਦਾ ਕਾਸ ਤੌਰ ਤੇ ਤੁਹਾਡਾ ਮੀਡੀਆ ਵਾਲਿਆਂ ਦਾ ਤੇ ਹੋਰ ਜਿਹੜੇ ਮੇਰੇ ਸਾਥੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਮੇਰੀ ਵੀਡੀਓ ਨੂੰ ਸ਼ੇਅਰ ਕੀਤਾ ਵਾ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਇਹ ਪ੍ਰਮਾਤਮਾ ਸਾਨੂੰ ਸਮਤ ਬਖਸ਼ਿਓ ਇਸੇ ਤਰ੍ਹਾਂ ਚੰਗੇ ਕਾਰਜਾਂ ਵਾਸਤੇ ਸਾਡੇ ਕੋਲ ਸੇਵਾ ਲੈਂਦੇ ਰਹੋ ਸਾਰੇ ਸੰਸਾਰ ਵਿੱਚ ਸੁਖ ਵਰਤਾਓ ਅਤੇ ਇਹਨਾਂ ਦੇ ਬੱਚੇ ਨੂੰ ਵੀ ਜਿਸ ਕੰਮ ਵਾਸਤੇ ਉਹ ਪੈਸੇ ਆਏ ਸਨ ਉਹਦਾ ਇਲਾਜ ਵੀ ਸਫਲਤਾਪੂਰਵਕ ਹੋਵੇ ਤੇ ਉਹ ਬੱਚਾ ਆਪਨੇ ਘਰ ਤੰਦਰੁਸਤ ਹੋ ਕੇ ਆਵੇ